ਸਾਡਾ ਸਟੈਂਡ ਬੜਾ ਸਪਸ਼ਟ ਹੈ ਔਰ ਅਸੀਂ ਇਸ ਮੁੱਦੇ ਨੂੰ ਲੈ ਕੇ ਮਾਨਯੋਗ ਰਾਜਪਾਲ ਸਾਹਿਬ ਨੂੰ ਵੀ ਮਿਲੇ ਸੀ, ਕਿਉਂਕਿ ਸਭ ਤੋਂ ਜ਼ਿਆਦਾ ਇਫੈਕਟ ਲੁਧਿਆਣਾ ਜ਼ਿਲ੍ਹਾ ਹੋ ਰਿਹਾ ਤੇ ਬਹੁਤ ਵੱਡੀ ਗਿਣਤੀ 'ਚ ਲੁਧਿਆਣੇ ਦੇ ਕਿਸਾਨਾਂ ਦੇ ਜਿਹੜੇ ਪ੍ਰਤੀਨਿਧੀ ਸੀ, ਪੰਚਾਇਤਾਂ ਦੇ ਸਰਪੰਚ, ਐਕਸ ਸਰਪੰਚ ਸਾਹਿਬ, ਉਹ ਵੀ ਨਾਲ ਮਿਲੇ ਸੀ ਔਰ ਸੱਤ ਸੌ ਦੇ ਲਗਭਗ ਐਫੀਡੈਵਿਟ ਜਿਹੜੇ ਕਿਸਾਨ ਵੀਰਾਂ ਨੇ ਦਿੱਤੇ ਕਿ ਵੀ ਅਸੀਂ ਇਸ ਪਾਲਿਸੀ ਸ਼ਾਮਲ ਨਹੀਂ ਹੋਣਾ ਚਾਹੁੰਦੇ, ਅਸੀਂ ਉਹ ਵੀ ਗਵਰਨਰ ਸਾਹਿਬ ਨੂੰ ਦਿੱਤੇ। ਔਰ ਅਸੀਂ ਗਵਰਨਰ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇਸ ਮੁੱਦੇ ਤੇ ਸਰਕਾਰ ਨਾਲ ਗੱਲ ਕਰਕੇ ਇਸ ਬਿੱਲ ਨੂੰ ਰੱਦ ਕਰਾਉਣ ਲਈ, ਜਿਹੜਾ ਸੱਚੀ ਮੁੱਚੀ ਕਾਲਾ ਕਾਨੂੰਨ ਹੀ ਹੈ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਹਥਿਆਣ ਲਈ, ਤੁਸੀਂ ਪਹਿਲ ਕਦਮੀ ਕਰੋ, ਕਿਉਂਕਿ ਤੁਸੀਂ ਪੰਜਾਬ ਦੇ ਸੰਵਿਧਾਨਕ ਮੁਖੀ ਹੋ। ਔਰ ਗਵਰਨਰ ਸਾਹਿਬ ਨੇ ਬੜੀ ਗੰਭੀਰਤਾ ਨਾਲ ਗੱਲ ਸੁਣੀ ਵੀ ਸੀ ਔਰ ਉਹਨਾਂ ਨੇ ਆਪਣੇ ਸੈਕਟਰੀ ਟੂ ਗਵਰਨਰ ਨੂੰ ਇਹ ਕਿਹਾ ਵੀ ਸੀ ਕਿ ਜਲਦੀ ਸਰਕਾਰ ਨੂੰ ਬੁਲਾ ਕੇ, ਮੰਤਰੀ ਨੂੰ, ਸੈਕਟਰੀ ਨੂੰ ਬੁਲਾ ਕੇ ਇਸ ਵਿਸ਼ੇ ਤੇ ਗੱਲਬਾਤ ਅਸੀਂ ਕਰਨੀ ਆ। ਸੋ ਮੈਨੂੰ ਲੱਗਦਾ ਕਿ ਗਵਰਨਰ ਸਾਹਿਬ ਵੀ ਜੋ ਉਹਨਾਂ ਦਾ ਬਣਦਾ ਰੋਲ ਹੋਏਗਾ ਜ਼ਰੂਰ ਕਰਨਗੇ। ਲੇਕਿਨ ਅੱਜ ਦੀ ਇਸ ਮੀਟਿੰਗ 'ਚ ਕਿਉਂਕਿ ਬਹੁਤ ਵਧਾਈ ਦੀ ਪਾਤਰ ਹੈ ਸੰਯੁਕਤ ਕਿਸਾਨ ਮੋਰਚਾ ਵੀ ਕਿ ਇਹਨਾਂ ਨੇ ਇਸ ਬੜੇ ਗੰਭੀਰ ਪੰਜਾਬ ਦੇ ਮੁੱਦੇ ਤੇ ਪਹਿਲ ਕਦਮੀ ਕੀਤੀ ਹੈ ਕਿ ਸਾਰੀਆਂ ਪਾਰਟੀਆਂ, ਸਾਰੇ ਲੋਕ ਇਕੱਠੇ ਹੋ ਕੇ ਲੜਾਈ ਲੜੀਏ। ਸੋ ਮੈਂ ਆਪਣੀ ਪਾਰਟੀ ਵੱਲੋਂ ਬਿਲਕੁਲ ਇਹ ਵਿਸ਼ਵਾਸ ਦਿਲਾਣਾ ਚਾਹੁੰਦਾ ਹਾਂ ਕਿ ਜੋ ਵੀ ਫੈਸਲਾ ਅੱਜ ਸੰਯੁਕਤ ਕਿਸਾਨ ਮੋਰਚਾ ਇਸ ਪਾਲਿਸੀ ਦੇ ਬਾਰੇ ਕਰੇਗਾ, ਜੋ ਵੀ ਸੰਘਰਸ਼ ਤੁਸੀਂ ਤੈਅ ਕਰੋਗੇ, ਅਸੀਂ ਪੂਰੀ ਤਨਦੇਹੀ ਦੇ ਨਾਲ ਉਸ ਸੰਘਰਸ਼ ਤੁਹਾਡਾ ਸਾਥ ਦਿਆਂਗੇ। ਅਸੀਂ ਆਲਰੇਡੀ ਤਿੰਨ ਦਿਨ ਪਹਿਲਾਂ ਬਲਾਕ ਪੱਧਰ ਤੇ ਇਹਦੇ ਖਿਲਾਫ ਅਸੀਂ ਪ੍ਰਦਰਸ਼ਨ ਵੀ ਕੀਤੇ ਆ, ਸਾਰੇ ਐਸਡੀਐਮ ਸਾਹਿਬਾਨ ਨੂੰ ਅਸੀਂ ਮੰਗ ਪੱਤਰ ਵੀ ਦਿੱਤਾ। ਅਸੀਂ ਪਾਰਟੀ ਵੱਲੋਂ ਤੇ ਉਪਰਾਲਾ ਕਰ ਹੀ ਰਹੇ ਹਾਂ ਸੰਘਰਸ਼ ਦਾ, ਪਰ ਜੋ ਵੀ ਸੰਘਰਸ਼ ਤੁਸੀਂ ਉਲੀਕੋਗੇ ਅਸੀਂ ਉਹਦੇ ਨਾਲ ਵੀ ਖੜੇ ਹਾਂ। ਦੂਜਾ ਜਿਹੜਾ ਮੁੱਦਾ ਫ੍ਰੀ ਟ੍ਰੇਡ ਐਗਰੀਮੈਂਟ ਦਾ ਹੈ, ਉਹਦੇ ਬਾਰੇ 'ਚ ਮਾਨਯੋਗ ਰਾਜੇਵਾਲ ਸਾਹਿਬ ਨੇ ਜਿਹੜੇ ਖਦਸ਼ੇ ਜ਼ਾਹਿਰ ਕੀਤੇ ਹੈ, ਮੈਨੂੰ ਲੱਗਦਾ ਹੈ ਕਿ ਬੜੇ ਸਹੀ ਗੱਲ ਹੈ। ਔਰ Bharatiya Janata Party ਔਰ ਕੇਂਦਰ ਸਰਕਾਰ ਲਗਾਤਾਰ, ਚਾਹੇ ਉਹ ਵਿਸ਼ਵ ਵਪਾਰ ਸੰਗਠਨ ਦੀਆਂ ਵਾਰਤਾਵਾਂ ਹੋਣਗੀਆਂ, ਤੁਸੀਂ ਪਿਛਲੇ ਸਾਲਾਂ ਦੀਆਂ ਜਿਹੜੀਆਂ ਮਿਨਿਸਟਰੀਅਲ ਕਾਨਫਰੰਸ ਹੋਈਆਂ ਉਹਨਾਂ 'ਚ ਵੀ ਅਗਰ ਧਿਆਨ ਦਿਓਗੇ ਤੇ ਲਗਾਤਾਰ ਐਗਰੀਕਲਚਰ ਦੇ ਮੁੱਦੇ ਤੇ ਭਾਰਤ ਜਿਹੜਾ ਹੈ ਉਹ ਬੜੀ ਦ੍ਰਿੜਤਾ ਦੇ ਨਾਲ ਖੜਾ ਹੈ। ਐਗਰੀਮੈਂਟ ਔਨ ਐਗਰੀਕਲਚਰ ਦਸ ਸਾਲ ਤੋਂ ਅਗਰ ਲਟਕਿਆ ਹੋਇਆ ਹੈ, ਸਿਰੇ ਨਹੀਂ ਚੜ ਰਿਹਾ ਅਮਰੀਕਾ ਦੀਆਂ ਔਰ ਪੱਛਮੀ ਦੇਸ਼ਾਂ ਦੀਆਂ ਪੁਰਜੋਰ ਕੋਸ਼ਿਸ਼ਾਂ ਦੇ ਬਾਵਜੂਦ, ਤੇ ਪ੍ਰਿੰਸੀਪਲ ਓਪੋਜੀਸ਼ਨ ਹਿੰਦੁਸਤਾਨ ਦੀ ਹੈ। ਮੈਂ ਜ਼ਰੂਰ ਇੱਥੇ ਯਾਦ ਵੀ ਦਿਲਾਣਾ ਚਾਹੁੰਦਾ ਕਿ ਜਦੋਂ ਦਸ ਦੇਸ਼ਾਂ ਦਾ ਸਾਡਾ ਜਿਹੜਾ ਸਮਝੌਤਾ ਹੋ ਰਿਹਾ ਸੀ ਐਫ ਟੀ ਏ ਦਾ, ਜਿਹਨੂੰ ਆਪਾਂ ਆਰਸੈਪ ਦੇ ਨਾਂ ਨਾਲ ਵੀ ਜਾਣਦੇ ਹਾਂ, ਆਲਮੋਸਟ ਸਿਰੇ ਚੜ ਗਿਆ ਸੀ। ਉਹਦੇ ਚੀਨ ਵੀ ਸੀ, ਉਹਦੇ ਚ ਆਸਟ੍ਰੇਲੀਆ ਵੀ ਸੀ, ਨਿਊਜ਼ੀਲੈਂਡ ਵੀ ਸੀ, ਜਾਪਾਨ ਵੀ ਸੀ। ਔਰ ਆਰਸੈਪ ਦੇ ਕਰਕੇ ਬਹੁਤ ਸਾਰੇ ਸਾਡੇ ਦੇਸ਼ ਦੇ ਸੈਕਟਰਾਂ ਨੂੰ ਫਾਇਦਾ ਵੀ ਹੋਣਾ ਸੀ। ਲੇਕਿਨ ਉਦੋਂ ਵੀ ਦੇਸ਼ ਦੇ ਅੰਦਰ ਇਹ ਬੜੀ ਗੱਲ ਉੱਠੀ ਕਿ ਐਗਰੀਕਲਚਰ ਸੈਕਟਰ ਦੇ ਉੱਤੇ ਔਰ ਡੇਅਰੀ ਦੇ ਉੱਤੇ ਦਾ ਬੜਾ ਨੈਗੇਟਿਵ ਇੰਪੈਕਟ ਹੋਏਗਾ। ਮੋਦੀ ਸਾਹਿਬ ਨੇ ਬਿਲਕੁਲ ਤੁਰੰਤ ਵਿਡਰਾਅ ਕੀਤਾ ਉਹਦੇ ਤੋਂ ਔਰ ਆਰਸੈਪ ਸਿਰੇ ਨਹੀਂ ਚੜ ਸਕਿਆ।
ਸੋ ਹੁਣ ਵੀ ਸਾਡਾ ਸਟੈਂਡ ਬੜਾ ਕਲੀਅਰ ਹੈ ਔਰ ਮੈਂ ਬੜੀ ਸਪਸ਼ਟਤਾ ਦੇ ਨਾਲ ਇੱਥੇ ਗੱਲ ਕਹਿਣਾ ਚਾਹੁੰਦਾ ਕਿ ਕੋਈ ਵੀ ਐਫ ਟੀ ਏ ਜਿਹੜਾ ਹੋਏਗਾ, ਜਿਹਦਾ ਖੇਤੀ ਦੇ ਉੱਤੇ ਜਾਂ ਡੇਅਰੀ ਸੈਕਟਰ ਦੇ ਉੱਤੇ, ਸਾਡੇ ਕਿਸਾਨਾਂ ਦੇ ਉੱਤੇ ਰੱਤੀ ਭਰ ਵੀ ਨੈਗੇਟਿਵ ਅਸਰ ਹੈ, ਐਸਾ ਕੋਈ ਸਮਝੌਤਾ ਕਿਸੇ ਤਰ੍ਹਾਂ ਦਾ ਕੇਂਦਰ ਸਰਕਾਰ ਨਹੀਂ ਕਰੇਗੀ। ਫਿਰ ਵੀ ਇਹਦੇ ਬਾਵਜੂਦ ਅਗਰ ਸਾਨੂੰ ਲੱਗਦਾ ਹੈ ਕਿ ਕੋਈ ਹੋਰ ਗੱਲ ਕੇਂਦਰ ਸਰਕਾਰ ਦੇ ਧਿਆਨ 'ਚ ਲਿਆਉਣ ਵਾਲੀ ਆ, ਤੇ ਮੈਂ ਜ਼ਰੂਰ ਅੱਜ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਮੈਂ ਜ਼ਰੂਰ ਆਪਣੀ ਕੇਂਦਰ ਸਰਕਾਰ ਨੂੰ ਵੀ, ਮਾਨਯੋਗ ਪਿਊਸ਼ ਗੋਇਲ ਜੀ ਨਾਲ ਅਸੀਂ ਗੱਲ ਕਰ ਲਾਂਗੇ, ਜਿਹੜੇ ਕਾਮਰਸ ਐਂਡ ਇੰਡਸਟਰੀ ਮਿਨਿਸਟਰ ਹੈ, ਕਿਉਂਕਿ ਸਾਰੇ ਐਫ ਟੀ ਐਸ ਜਿਹੜੀਆਂ ਮਿਨਿਸਟਰੀ ਦੇ ਥਰੂ ਹੀ ਹੁੰਦੀਆਂ, ਉਹਨਾਂ ਨੂੰ ਵੀ ਬੇਨਤੀ ਕਰ ਲਾਂਗੇ ਔਰ ਇੱਕ ਵਾਰ ਇੱਕ ਮੀਟਿੰਗ ਵੀ ਹੋਰ ਕਰਾ ਦਾਂਗੇ ਤਾਂ ਕਿ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਜਿਹੜੀ ਆ ਉਹ ਫਿਰ ਉਹਨਾਂ ਤੱਕ ਪਹੁੰਚੇ। ਸਰਕਾਰ ਦ੍ਰਿੜ ਹੈ, ਕਿਸੇ ਤਰ੍ਹਾਂ ਦਾ ਮੈਂ ਵਿਸ਼ਵਾਸ ਦਿਲਾਣਾ ਚਾਹੁੰਦਾ, ਕੋਈ ਐਸਾ ਐਫ ਟੀ ਏ, ਕੋਈ ਦਬਾਅ ਹੋਵੇ, ਕੁਛ ਹੋਵੇ, ਜੇ ਅਸੀਂ ਆਰਸੈਪ ਚੋਂ ਵਿਡਰਾਅ ਕਰ ਸਕਦੇ ਹਾਂ, ਜੇ ਅਸੀਂ ਐਗਰੀਕਲਚਰ ਔਨ ਐਗਰੀਮੈਂਟ ਤੇ ਡਟ ਕੇ ਖੜੇ ਹੋ ਸਕਦੇ ਹਾਂ, ਔਰ ਇਕੱਲਾ ਹਿੰਦੁਸਤਾਨ ਖੜਾ ਨਹੀਂ ਹੋਣ ਦਿੱਤਾ ਜਾਏਗਾ। ਕੇਂਦਰ ਸਰਕਾਰ ਪ੍ਰਤੀਬੱਧ ਹੈ, ਮੋਦੀ ਸਾਹਿਬ ਪ੍ਰਤੀਬੱਧ ਹੈ ਔਰ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਕਿਸਾਨਾਂ ਦੀ ਗੱਲ ਵੀ ਅਸੀਂ ਹੋਰ ਸਰਕਾਰ ਤੱਕ ਜ਼ਰੂਰ ਪੁਰਜੋਰ ਤਰੀਕੇ ਨਾਲ ਉਠਾਵਾਂਗੇ।